ਸੋ ਹਾਈ ਗਾਇਜ਼, ਮੇਰਾ ਨਾਮ ਅਮਰਿੰਦਰ ਤੇ ਤੁਸੀਂ ਦੇਖ ਰਹੇ ਹੋ ਆਪਣਾ ਚੈਨਲ Amrinder Sethi Vlogz ਤੇ ਤੁਹਾਡਾ ਸਵਾਗਤ ਹੈ ਆਪਣੇ ਨਵੇਂ ਜਿਹੇ ਵਲੋਗ 'ਚ। ਤੇ ਆਪਾਂ ਦੇਖੋ ਮੌਸਮ ਅੱਜ ਧੁੱਪ ਨਹੀਂ ਨਿਕਲੀ, ਥੋੜੀ ਬੱਦਲ ਹੀ ਆ ਕਿਉਂਕਿ ਕੱਲ ਮੀਂਹ ਆਇਆ ਸੀ, ਤੁਹਾਨੂੰ ਪਤਾ ਹੀ ਆ। ਤੇ ਦੇਖੋ ਤੇ ਆਵੇ ਬੱਦਲ ਹਜੇ ਵੀ ਹੈਗਾ, ਲੱਗਦਾ ਮੀਂਹ ਆਊਗਾ ਦੁਬਾਰਾ। ਤੇ ਆਪਾਂ ਚੱਲਦੇ ਹਾਂ ਚਾਹ ਪੀਣ ਚੱਲਦੇ ਹਾਂ ਆਪਾਂ ਤੇ ਚਾਹ ਪੀ ਕੇ ਆਉਂਦੇ ਹਾਂ, ਠੀਕ ਹੈ ਗਾਇਸ? ਆਪਾਂ ਚਾਹ ਪੀਣ ਚੱਲਦੇ ਹਾਂ ਤੇ ਚਾਹ ਪੀ ਕੇ ਆਪਾਂ ਮਿਲਦੇ ਹਾਂ। ਤਾਂ ਮਿੱਤਰੋ, ਆਪਾਂ ਸਵੇਰੇ ਖਾ ਪੀ ਕੇ ਆ ਗਏ ਸੀ ਤੇ ਦਰਸ਼ਨ ਕਰਕੇ, ਤੇ ਹੁਣ ਆਪਾਂ ਚੱਲੇ ਹਾਂ ਥੱਲੇ ਚਾਹ ਪੀਣ। ਦੁਪਹਿਰ ਹੋ ਗਈ ਆ ਤੇ ਆਪਣਾ ਮਨ ਕਰਦਾ ਚਾਹ ਪੀਣ ਦਾ ਤੇ ਆਪਾਂ ਚਾਹ ਪੀਣ ਚੱਲਦੇ ਹਾਂ ਤੇ ਆਰਾਮ ਨਾਲ ਜਾ ਕੇ ਚਾਹ ਪੀਂਦੇ ਹਾਂ ਆਪਾਂ, ਠੀਕ ਹੈ। ਤੇ ਆਪਾਂ ਲਿਫਟ ਬੁਲਾਉਂਦੇ ਹਾਂ, ਇੱਕ ਕਮਰਾ ਆਪਣਾ ਬੈਕ ਸਾਈਡ, ਲਿਫਟ ਇੱਧਰ ਆ। ਤੇ ਆਪਾਂ ਹੁਣ ਲਿਫਟ ਬੁਲਾਉਂਦੇ ਹਾਂ ਤੇ ਚੱਲਦੇ ਹਾਂ ਥੱਲੇ ਤੇ ਚਾਹ ਪੀ ਕੇ ਆਉਂਦੇ ਹਾਂ ਆਪਾਂ। ਤਾਂ ਮਿੱਤਰੋ, ਲਿਫਟ ਕੋਲੇ ਆਪਾਂ ਪਹੁੰਚ ਗਏ ਤੇ ਲਿਫਟ ਹੈਗੀ ਆ 11th floor ਤੇ। ਦੂਜੀ ਕਿੱਧਰ ਆ? 9th, 12 ਨਹੀਂ ਆ, ਛੇਤੀ ਆਊਗੀ। ਆ ਗਈ ਗਾਇਸ, ਆਪਾਂ ਲਿਫਟ 'ਤੇ ਚੜ੍ਹਦੇ ਹਾਂ ਤੇ ਚਾਹ ਪੀ ਕੇ ਆਉਂਦੇ ਹਾਂ। ਮਿੱਤਰੋ, ਆਪਾਂ ਚਾਹ ਪੀ ਆਏ ਤੇ ਹੁਣ ਆਪਾਂ ਚੱਲਦੇ ਹਾਂ ਰੂਮ 'ਚ ਤੇ ਜਾ ਕੇ ਬੈਠਦੇ ਹਾਂ, 5-10 ਮਿੰਟ ਰੂਮ 'ਚ ਬੈਠਦੇ ਹਾਂ ਤੇ ਚਲੋ ਆਪਾਂ ਥੋੜ੍ਹੇ ਚਿਰ 'ਚ ਮਿਲਦੇ ਹਾਂ। ਤਾਂ ਮਿੱਤਰੋ, ਮੌਸਮ ਵੇਖੋ ਕਿਵੇਂ ਕਾਲੇ ਬੱਦਲ ਛਾ ਗਏ। ਵੇਖੋ ਇੱਧਰ ਵੀ ਸਾਰੇ, ਥੱਲੇ ਫਿਰ ਵੀ ਸੱਟ ਆ, ਇੱਧਰ ਵੇਖੋ ਕਾਲੇ ਬੱਦਲ ਨਿਰੇ ਜਮਾਂ ਕਾਲੇ। ਤਾਂ ਮੌਸਮ ਦਾ ਮਿੱਤਰੋ ਆਈ ਆ ਇੱਥੇ, ਦਿਨੇ ਫਿਰ ਵੀ ਧੁੱਪ ਰਹੀ, ਹੁਣ ਵੇਖੋ ਫੇਰ ਕਾਲੇ ਬੱਦਲ ਆ ਗਏ। ਤੇ ਆਪਾਂ ਮਿੱਤਰੋ ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ। ਉਹ ਵੇਖੋ ਮਿੱਤਰੋ, ਗੋਦਾਵਰੀ ਨਦੀ ਇੱਥੋਂ ਥੋੜੀ ਥੋੜੀ ਦਿਸ ਰਹੀ ਹੋਣੀ ਆ ਤੇ ਆਪਾਂ ਉੱਥੇ ਵੀ ਜਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ। ਤਾਂ ਮਿੱਤਰੋ, ਹਵਾ ਵੇਖੋ ਕਿੰਨੀ ਤੇਜ਼ ਚੱਲ ਰਹੀ ਆ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਹੋਣਾ ਪਰ ਹਵਾ ਵੀ ਬਹੁਤ ਤੇਜ਼ ਆ ਮੌਸਮ ਦੇ ਹਿਸਾਬ ਤੇ। ਤੇ ਵਧੀਆ ਨਜ਼ਾਰੇ ਆਈ ਜਾਂਦੇ ਆ, ਬਿਨਾਂ ਏਸੀ ਤੋਂ ਹੀ ਇੱਥੇ ਨਜ਼ਾਰੇ ਆਈ ਜਾਂਦੇ ਆ। ਮਤਲਬ ਏਸੀ ਆਪਾਂ ਬੰਦ ਕੀਤਾ ਹੋਇਆ ਇੱਕ ਵਾਰੀ, ਠੰਡ ਲੱਗਣ ਲੱਗ ਗਈ ਸੀ। ਤੇ ਦੇਖੋ ਬਈ ਬਾਹਰ ਏਡਾ ਵਧੀਆ ਮੌਸਮ ਆ। ਉਧਰ ਵੇਖੋ ਤੁਸੀਂ ਵਿਊ, ਉਧਰ ਵੇਖੋ, ਉੱਪਰੋਂ ਦੀ ਤੁਹਾਨੂੰ ਦਿਸ ਨਹੀਂ ਰਿਹਾ ਹੋਣਾ ਗੋਦਾਵਰੀ ਨਦੀ। ਉਹ ਵੇਖੋ ਥੋੜਾ ਬਣਿਆ ਪਿਆ ਇੱਥੇ, ਫੁੱਲ ਠੰਡੀ ਹਵਾ, ਨਜ਼ਾਰੇ ਆ ਫੁੱਲ ਤੇ ਸਾਰਿਆਂ ਨੂੰ ਆਉਣਾ ਚਾਹੀਦਾ। ਤੇ ਆਪਾਂ ਮਿਲਦੇ ਹਾਂ ਤੁਹਾਨੂੰ ਥੋੜੇ ਚਿਰ ਦੇ ਵਿੱਚ। ਤਾਂ ਮਿੱਤਰੋ, ਕਰੋ ਦਰਸ਼ਨ ਬਾਬਾ ਅਤਰ ਸਿੰਘ ਜੀ ਦੇ ਤਪ ਸਥਾਨ ਦੇ, ਕਰੋ ਦਰਸ਼ਨ ਵੀਰੇ। ਉਧਰ ਵੇਖੋ ਗੋਦਾਵਰੀ ਨਦੀ, ਦੇਖ ਲਿਆ ਵਿਊ। ਉਧਰ ਵੇਖੋ ਗੋਦਾਵਰੀ ਨਦੀ ਤੇ ਆਹ ਬਾਬਾ ਅਤਰ ਸਿੰਘ ਜੀ ਦਾ ਤਪ ਸਥਾਨ। ਵੇਖੋ ਫਿਰ ਮੌਸਮ ਵੇਖੋ ਤੇ ਗੋਦਾਵਰੀ ਨਦੀ ਤੇ ਇੱਥੇ ਵਧੀਆ ਮੌਸਮ ਬਣਿਆ ਪਿਆ। ਤੇ ਹੁਣ ਮੀਂਹ ਵੀ ਆਊਗਾ, ਬੱਦਲ ਗੱਜੀ ਜਾਂਦਾ ਪੂਰਾ, ਬਿਜਲੀ ਵੀ ਲਿਸ਼ਕੀ ਜਾਂਦੀ ਆ ਤੇ ਹੁਣ ਮੀਂਹ ਆਊਗਾ। ਤੇ ਕੱਲ ਵੀ ਆਇਆ ਸੀ ਮੀਂਹ, ਤੁਸੀਂ ਵੇਖਿਆ ਹੀ ਹੋਣਾ ਕੱਲ ਵਾਲੇ ਵਲੋਗ 'ਚ। ਤੇ ਅੱਜ ਵੀ ਮੀਂਹ ਆਊਗਾ ਤੇ ਹਜੇ ਤੱਕ ਤਾਂ ਆਇਆ ਨਹੀਂ ਪਰ ਆਊਗਾ ਜ਼ਰੂਰ। ਤੇ ਆਪਾਂ ਤੁਹਾਨੂੰ ਹੁਣ ਇੱਥੋਂ ਆਪਾਂ ਦਰਸ਼ਨ ਕਰ ਲਏ ਬਾਬਾ ਅਤਰ ਸਿੰਘ ਜੀ ਦੇ ਤਪ ਸਥਾਨ ਦੇ ਤੇ ਹੁਣ ਆਪਾਂ ਚੱਲਦੇ ਹਾਂ ਵਾਪਸ ਤੇ ਆਪਾਂ ਤੁਹਾਨੂੰ ਥੋੜੇ ਚਿਰ ਦੇ ਵਿੱਚ ਜਾ ਕੇ ਮਿਲਦੇ ਹਾਂ। ਮਿੱਤਰੋ, ਕਰੋ ਦਰਸ਼ਨ ਗਾਗਰ ਕੁੰਡ ਦੇ।
ਤਾਂ ਮਿੱਤਰੋ, ਜੇ ਤੁਹਾਨੂੰ ਅੱਜ ਵਾਲਾ ਵਲੌਗ ਪਸੰਦ ਆਇਆ, ਵਲੌਗ ਨੂੰ like ਕਰੋ, ਕਮੈਂਟ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵਲੌਗ ਨੂੰ like ਜ਼ਰੂਰ ਕਰੋ। ਮਿਲਦੇ ਆਪਾਂ ਨੈਕਸਟ ਵਲੌਗ 'ਚ। ਬਾਏ।